ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਦੀ ਰਚਨਾ ਕਿਸ ਭਾਸ਼ਾ ਦੇ ਵਿੱਚ ਕੀਤੀ ਸੀ? ਕਰੋ ਜਲਦੀ ਰਾਈਟ ਆਨਸਰ। ਸਟੂਡੈਂਟ ਦਾ ਆਨਸਰ ਹੈ 11 ਦਾ ਡੀ। ਤਾਂ ਦੇਖੋ ਰਾਜੇ, ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਦੀ ਰਚਨਾ ਕਿਹੜੀ ਭਾਸ਼ਾ ਦੇ ਵਿੱਚ ਕੀਤੀ ਸੀ? ਅਸੀਂ ਕਵਾਂਗੇ ਫਾਰਸੀ ਦੇ ਵਿੱਚ। ਕਦੋਂ ਕੀਤੀ ਸੀ? ਫਾਰਸੀ ਦੇ ਵਿੱਚ ਕੀਤੀ ਸੀ। ਤੇ ਜਿਹੜੀ ਹੈਗੀ ਹੈ ਜਫਰਨਾਮਾ ਲਿਖਿਆ ਕਿੱਥੇ ਸੀ? ਤਾਂ ਅਸੀਂ ਦੱਸਾਂਗੇ ਦੀਨਾ। ਦੀਨਾ ਜਗ੍ਹਾ ਤੇ ਰੱਖਿਆ ਸੀ। ਇਹ ਦੀਨਾ ਜਗ੍ਹਾ ਉਦੋਂ ਕਿੱਥੇ ਹੈਗੀ ਸੀ? ਤਾਂ ਆਪਾਂ ਕਵਾਂਗੇ ਫਰੀਦਕੋਟ ਦੇ ਵਿੱਚ ਹੈਗੀ ਸੀ। ਐਟ ਪ੍ਰੈਜ਼ੈਂਟ ਜਿਹੜੀ ਦੀਨਾ ਜਗ੍ਹਾ ਹੈਗੀ ਹੈ, ਇਹ ਕਿੱਥੇ ਹੈਗੀ ਹੈ? ਤਾਂ ਅਸੀਂ ਕਵਾਂਗੇ ਮੋਗਾ ਦੇ ਵਿੱਚ। ਮੋਗਾ ਦੇ ਵਿੱਚ ਹੈਗੀ ਹੈ। ਤਹਿਸੀਲ ਜਿਹੜੀ ਹੈਗੀ ਹੈ, ਉਹ ਹੈ ਨਿਹਾਲ। ਤਹਿਸੀਲ ਕਿਹੜੀ ਹੈਗੀ ਹੈ? ਤਾਂ ਨਿਹਾਲ ਜਿਹੜੀ ਹੈਗੀ ਹੈ, ਉਹ ਤਹਿਸੀਲ ਹੈਗੀ ਹੈ। ਜਿਹੜਾ ਸਾਡੇ ਕੋਲੋਂ ਜਫਰਨਾਮਾ ਹੈਗਾ, ਐਕਚੁਅਲ ਦੇ ਵਿੱਚ ਜਫਰਨਾਮਾ ਕੀ ਹੈਗਾ? ਦਸਮ ਗ੍ਰੰਥ ਦਾ ਹੀ ਪਾਰਟ ਹੈ। ਦਸਮ ਗ੍ਰੰਥ ਦਾ ਹੀ ਪਾਰਟ ਹੈਗਾ, ਯਾਦ ਰੱਖਿਆ ਜੇ, ਦਸਮ ਗ੍ਰੰਥ ਦਾ ਭਾਗ ਹੈਗਾ। ਜਫਰਨਾਮਾ ਦੇ ਵਿੱਚ ਟੋਟਲ ਕਿੰਨੇ ਸਟੈਂਜਾਸ ਬੰਦ ਹੈਗੇ ਆ? ਤਾਂ ਆਪਾਂ ਕਵਾਂਗੇ 111। ਕਿੰਨੇ ਹੈਗੇ ਆ? 111। ਨੈਕਸਟ ਆਪਾਂ ਦੱਸਣਾ ਹੈਗਾ ਕਿ ਜਫਰਨਾਮਾ ਜਿਹੜਾ ਹੈਗਾ, ਇਹ ਕਿਹੜੇ ਦੋ ਪਿਆਰੇ ਲੈ ਕੇ ਗਏ ਸੀ? ਤਾਂ ਆਪਾਂ ਕਵਾਂਗੇ ਧਰਮ ਸਿੰਘ ਤੇ ਦਇਆ ਸਿੰਘ। ਧਰਮ ਸਿੰਘ ਤੇ ਦਇਆ ਸਿੰਘ। ਹੁਣ ਇੱਕ ਕੁਐਸਚਨ ਦਾ ਆਨਸਰ ਤੁਸੀਂ ਮੈਨੂੰ ਕਰਨਾ ਹੈ ਕਿ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜਿਹੜੇ ਹੈਗੇ ਆ, ਇਹਨਾਂ ਨੇ ਕਿਹੜੀ ਜਗ੍ਹਾ ਤੇ ਔਰੰਗਜ਼ੇਬ ਕੋਲੋਂ ਜਿਹੜੀ ਚਿੱਠੀ ਹੈਗੀ ਹੈ, ਉਹ ਪਹੁੰਚਾਈ ਸੀ? ਕਿਹੜੀ ਜਗ੍ਹਾ ਤੇ ਚਿੱਠੀ ਪਹੁੰਚਾਈ ਸੀ, ਇਹ ਤੁਸੀਂ ਮੈਨੂੰ ਦੱਸਣਾ ਹੈਗਾ, ਠੀਕ ਹੈ? ਕਮੈਂਟ ਬਾਕਸ ਦੇ ਵਿੱਚ ਕਰਕੇ ਆਨਸਰ ਕਰਿਆ ਜੇ।